ਪਿਆਰੇ ਬੱਚਿਓ, Naani Diyan Baatan ਵਿੱਚ ਅੱਜ ਮੈਂ ਤੁਹਾਨੂੰ ਆਪਣੀ ਲਿਖੀ ਬਾਲ ਕਹਾਣੀ ਅਸਲੀ ਸੁੰਦਰਤਾ ਸੁਣਾਵਾਂਗੀ। ਤਾਂ ਸੁਣੋ ਬੱਚਿਓ, ਬਾਲ ਕਹਾਣੀ ਅਸਲੀ ਸੁੰਦਰਤਾ। ਜਮਾਤ ਵਿੱਚ ਕਦਮ ਰੱਖਿਆ ਤਾਂ ਪ੍ਰੀਤੀ ਕੁੜੀਆਂ ਨੂੰ ਕਿਸੇ ਫਿਲਮੀ ਗਾਣੇ ਤੇ ਡਾਂਸ ਦੇ ਸਟੈਪ ਸਿਖਾ ਰਹੀ ਸੀ। ਮੇਰੇ ਜਮਾਤ ਵਿੱਚ ਵੜਦਿਆਂ ਹੀ ਲੜਕੀਆਂ ਬੈਠ ਗਈਆਂ ਤੇ ਬੋਲੀਆਂ, ਮੈਡਮ ਜੀ, ਕੁਝ ਦਿਨ ਅਸੀਂ ਡਾਂਸ ਦੀ ਪ੍ਰੈਕਟਿਸ ਕਰਨੀ ਹੈ, ਪ੍ਰੀਤੀ ਸਾਨੂੰ ਡਾਂਸ ਸਿਖਾਉਂਦੀ ਹੈ। ਮੈਨੂੰ ਪਤਾ ਸੀ ਕਿ ਕੁਝ ਦਿਨ ਬਾਅਦ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਗਮ ਹੈ। ਪ੍ਰੀਤੀ ਬੋਲੀ, ਮੈਡਮ ਜੀ, ਇਹਨਾਂ ਨੂੰ ਡਾਂਸ ਕਰਨਾ ਆਉਂਦਾ ਹੀ ਨਹੀਂ, ਇਸ ਲਈ ਮੈਂ ਸਿਖਾ ਰਹੀ ਹਾਂ। ਮੈਂ ਹੱਸਦੇ ਹੋਏ ਕਿਹਾ, ਅੱਛਾ, ਤੂੰ ਇਸ ਟੀਮ ਦੀ ਕੈਪਟਨ ਹੈ? ਪ੍ਰੀਤੀ ਉਦਾਸ ਹੋ ਕੇ ਬੋਲੀ, ਨਹੀਂ ਮੈਡਮ ਜੀ, ਮੈਨੂੰ ਤਾਂ ਸੰਗੀਤ ਅਧਿਆਪਕਾ ਨੇ ਡਾਂਸ ਵਿੱਚ ਰੱਖਿਆ ਹੀ ਨਹੀਂ। ਮੈਡਮ ਜੀ ਕਹਿੰਦੇ ਹਨ ਇਸ ਡਾਂਸ ਵਿੱਚ ਸੋਹਣੀਆਂ ਸੋਹਣੀਆਂ ਕੁੜੀਆਂ ਹੀ ਰੱਖਣੀਆਂ ਹਨ। ਪ੍ਰੀਤੀ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਪ੍ਰੀਤੀ ਕਾਲੇ ਰੰਗ, ਮੋਟੇ ਬੁੱਲ੍ਹ ਤੇ ਚਪਟੇ ਮੂੰਹ ਵਾਲੀ ਪਤਲੀ ਜਿਹੀ ਕੁੜੀ ਹੈ, ਪਰ ਉਸ ਦੀ ਜ਼ੁਬਾਨ ਦੀ ਮਿਠਾਸ, ਹਾਜ਼ਰ ਜਵਾਬੀ ਤੇ ਮੁਸਕਰਾਹਟ ਵਿੱਚ ਚਮਕਦੇ ਚਿੱਟੇ ਦੰਦ ਸਭ ਦਾ ਮਨ ਮੋਹੁੰਦੇ ਸੀ। ਪ੍ਰੀਤੀ ਦੀ ਗੱਲ ਦਾ ਮੈਨੂੰ ਕੋਈ ਜਵਾਬ ਨਹੀਂ ਸੁੱਝ ਰਿਹਾ ਸੀ। ਮੈਂ ਕਿਹਾ, ਨਹੀਂ ਨਹੀਂ, ਅਜਿਹੀ ਕੋਈ ਗੱਲ ਨਹੀਂ, ਤੂੰ ਵੀ ਤਾਂ ਸੋਹਣੀ ਕੁੜੀ ਏਂ। ਤੈਨੂੰ ਇਸ ਲਈ ਡਾਂਸ ਵਿੱਚ ਨਹੀਂ ਲਿਆ ਗਿਆ ਕਿ ਤੂੰ ਇਹਨਾਂ ਨਾਲੋਂ ਲੰਮੀ ਤੇ ਪਤਲੀ ਏਂ। ਮੇਰੀ ਗੱਲ ਸੁਣ ਕੇ ਉਸ ਨੂੰ ਥੋੜ੍ਹੀ ਸੰਤੁਸ਼ਟੀ ਹੋਈ। ਮੈਂ ਫਿਰ ਕਿਹਾ, ਚੱਲ ਤੇਰੇ ਮੁਤਾਬਕ ਕੋਈ ਹੋਰ ਡਾਂਸ ਸੋਚਾਂਗੇ, ਫਿਲਹਾਲ ਤੂੰ ਇਹਨਾਂ ਨੂੰ ਡਾਂਸ ਸਿਖਾ। ਮੈਂ ਸਾਰਾ ਦਿਨ ਸੋਚਦੀ ਰਹੀ ਕਿ ਇਸ ਕੁੜੀ ਦੇ ਅੰਦਰ ਕਿੰਨੀ ਸੁੰਦਰਤਾ ਹੈ, ਕੋਈ ਈਰਖਾ ਦਵੈਸ਼ ਨਹੀਂ। ਬੇਸ਼ੱਕ ਇਸ ਨੂੰ ਡਾਂਸ ਵਿੱਚ ਨਹੀਂ ਲਿਆ ਗਿਆ, ਪਰ ਫਿਰ ਵੀ ਇਹ ਕਿੰਨੀ ਮਿਹਨਤ ਨਾਲ ਬਾਕੀ ਕੁੜੀਆਂ ਨੂੰ ਸਿਖਾ ਰਹੀ ਹੈ। ਕਿਤੇ ਇਸ ਵਿੱਚ ਹੀਨ ਭਾਵਨਾ ਨਾ ਆ ਜਾਏ ਕਿ ਮੈਂ ਸੋਹਣੀ ਨਹੀਂ। ਮੈਨੂੰ ਸੋਚਦਿਆਂ ਸੋਚਦਿਆਂ ਉਹ ਰਾਜਸਥਾਨੀ ਪਤਲੀ ਜਿਹੀ ਕੁੜੀ ਦੀ ਯਾਦ ਆ ਗਈ, ਜੋ ਮੈਂ ਜੈਪੁਰ ਘੁੰਮਦਿਆਂ ਡਾਂਸ ਕਰਦੀ ਵੇਖੀ ਸੀ। ਉਸ ਕੁੜੀ ਨੇ ਰਾਜਸਥਾਨੀ ਦੁਪੱਟੇ ਨਾਲ ਮੂੰਹ ਢੱਕਿਆ ਹੋਇਆ ਸੀ, ਪਰ ਉਸ ਦੀ ਨ੍ਰਿਤ ਕਲਾ, ਪਤਲੀ ਕਮਰ ਤੇ ਠੁਮਕਿਆਂ ਨੇ ਸਭ ਨੂੰ ਕੀਲ ਰੱਖਿਆ ਸੀ। ਕੋਈ ਵੀ ਉਹਦੇ ਢੱਕੇ ਮੂੰਹ ਵੱਲ ਧਿਆਨ ਨਹੀਂ ਦੇ ਰਿਹਾ ਸੀ।
ਅਗਲੇ ਦਿਨ ਸਕੂਲ ਜਾ ਕੇ ਮੈਂ ਪ੍ਰੀਤੀ ਨੂੰ ਬੁਲਾਇਆ ਤੇ ਕਿਹਾ, "ਮੈਂ ਤੇਰੇ ਲਈ ਇੱਕ ਬਹੁਤ ਵਧੀਆ ਗਾਣਾ ਚੁਣਿਆ ਹੈ, ਤੂੰ ਇਕੱਲੀ ਹੀ ਉਹਦੇ ਤੇ ਡਾਂਸ ਕਰੇਂਗੀ।" ਮੈਂ ਉਹਨੂੰ ਰਾਜਸਥਾਨੀ ਗਾਣਾ ਦੱਸਿਆ ਤੇ ਉਸ ਦੀ ਕੈਸਟ ਲਾ ਕੇ ਡਾਂਸ ਦੀ ਪ੍ਰੈਕਟਿਸ ਕਰਨ ਲਈ ਕਿਹਾ। ਮੈਂ ਕਿਹਾ, "ਹੁਣ ਪੰਜਵੇਂ ਦਿਨ ਹੀ ਤੇਰਾ ਡਾਂਸ ਵੇਖਾਂਗੀ।" ਪੰਜ ਦਿਨ ਬਾਅਦ ਜਦੋਂ ਕੈਸਟ ਲਗਾ ਕੇ ਮੈਂ ਉਸ ਦਾ ਡਾਂਸ ਵੇਖਿਆ ਤਾਂ ਵੇਖਦੀ ਹੀ ਰਹਿ ਗਈ। ਹੁਣ ਉਹ ਇੱਕ ਪਰਪੱਕ ਨਰਤਕੀ ਲੱਗ ਰਹੀ ਸੀ। ਅੱਜ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਗਮ ਹੈ। ਸਾਰਾ ਸਕੂਲ ਦੁਲਹਨ ਵਾਂਗ ਸਜਿਆ ਹੋਇਆ ਹੈ। ਅਧਿਆਪਕਾਂ ਤੇ ਵਿਦਿਆਰਥੀਆਂ ਵਿੱਚ ਬਹੁਤ ਉਤਸ਼ਾਹ ਹੈ। ਪ੍ਰੋਗਰਾਮ ਸ਼ੁਰੂ ਹੋਣ ਤੇ ਵੱਖ-ਵੱਖ ਗਰੁੱਪਾਂ ਵਿੱਚ ਵਿਦਿਆਰਥੀ ਸਟੇਜ ਤੇ ਆਉਂਦੇ ਤੇ ਆਪਣਾ ਪ੍ਰੋਗਰਾਮ ਪੇਸ਼ ਕਰਦੇ। ਗਿੱਧਾ, ਭੰਗੜਾ ਤੇ ਸਕਿੱਟ ਪੇਸ਼ ਹੋ ਚੁੱਕੇ ਸਨ। ਬਾਕੀ ਵੱਖ-ਵੱਖ ਤਰ੍ਹਾਂ ਦੇ ਡਾਂਸ ਹੀ ਰਹਿੰਦੇ ਸਨ। ਸਟੇਜ ਸੈਕਟਰੀ ਨੇ ਸਭ ਤੋਂ ਪਹਿਲਾਂ ਰਾਜਸਥਾਨੀ ਡਾਂਸ ਦੀ ਪੇਸ਼ਕਾਰੀ ਦੀ ਘੋਸ਼ਣਾ ਕੀਤੀ ਤੇ ਨਾਲ ਹੀ ਇਹ ਵੀ ਕਿਹਾ ਕਿ ਪੇਸ਼ਕਰਤਾ ਦਾ ਨਾਮ ਨਹੀਂ ਦੱਸਿਆ ਜਾਏਗਾ, ਤੁਸੀਂ ਖੁਦ ਅੰਦਾਜ਼ਾ ਲਗਾਉਣਾ ਹੈ ਕਿ ਉਹ ਕੌਣ ਹੈ। ਸਟੇਜ ਤੋਂ ਪਰਦਾ ਹਟਦੇ ਹੀ ਮੂੰਹ ਢੱਕੀ ਰਾਜਸਥਾਨੀ ਕੁੜੀ ਦੇ ਡਾਂਸ ਦੀ ਪੇਸ਼ਕਾਰੀ ਸ਼ੁਰੂ ਹੋਈ। ਉਸ ਦੀ ਨ੍ਰਿਤ ਕਲਾ ਨੇ ਸਭ ਨੂੰ ਕੀਲ ਕੇ ਰੱਖ ਦਿੱਤਾ। ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ ਸੀ ਕਿ ਨ੍ਰਿਤ ਕਰਨ ਵਾਲੀ ਕੁੜੀ ਕੌਣ ਹੈ, ਉਸ ਦਾ ਰੰਗ ਰੂਪ ਕਿਹੋ ਜਿਹਾ ਹੈ। ਡਾਂਸ ਖਤਮ ਹੋਣ ਤੇ ਤਾੜੀਆਂ ਦੀ ਗੜਗੜਾਹਟ ਉਹਦੀ ਕਲਾ ਦੀ ਦਾਦ ਦੇ ਰਹੀ ਸੀ। ਸਾਰੇ ਵਿਦਿਆਰਥੀਆਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਨ੍ਰਿਤ ਕਰਨ ਵਾਲੀ ਕੌਣ ਹੈ। ਹੁਣ ਉਸ ਦੇ ਰੰਗ ਰੂਪ ਦੀ ਕੋਈ ਗੱਲ ਨਹੀਂ ਕਰ ਰਿਹਾ ਸੀ। ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਹੀ ਸੋਹਣਾ ਡਾਂਸ ਸ਼ਬਦ ਸੁਣਾਈ ਦੇ ਰਹੇ ਸਨ। ਪ੍ਰੋਗਰਾਮ ਦੇ ਅਖੀਰ ਤੇ ਜਦੋਂ ਸਭ ਤੋਂ ਵਧੀਆ ਪੇਸ਼ਕਾਰੀ ਕੱਢੀ ਗਈ ਤਾਂ ਪਹਿਲੇ ਨੰਬਰ ਤੇ ਪ੍ਰੀਤੀ ਦੁਆਰਾ ਪੇਸ਼ ਕੀਤਾ ਰਾਜਸਥਾਨੀ ਨ੍ਰਿਤ ਸੀ। ਜਦੋਂ ਉਸ ਨੂੰ ਇਨਾਮ ਮਿਲਿਆ ਤਾਂ ਉਹ ਮੇਰੇ ਗਲ ਲੱਗ ਕੇ ਖੁਸ਼ੀ ਵਿੱਚ ਰੋਣ ਲੱਗ ਪਈ। ਅੱਜ ਉਸ ਦੀ ਬਾਹਰੀ ਸੁੰਦਰਤਾ ਨੂੰ ਮਾਤ ਦਿੰਦੀ ਅਸਲੀ ਸੁੰਦਰਤਾ ਜਿੱਤ ਗਈ ਸੀ। ਧੰਨਵਾਦ ਬੱਚਿਓ।